ਜੋ
ਬਾਬਾ ਸਾਹਿਬ ਦੀ ਸੋਚ ਤੇ ਜੈ ਭੀਮ! ਜੈ ਭਾਰਤ! ਜੈ ਭੀਮ! ਜੈ ਭਾਰਤ! ਬਾਬਾ ਸਾਹਿਬ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ।
ਜੈ ਭਾਰਤ, ਜੈ ਗੁਰਦੇਵ, ਧੰਨ ਗੁਰਦੇਵ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ 9 ਅਕਤੂਬਰ ਨੂੰ ਸਾਹਿਬ ਸ਼੍ਰੀ ਕਾਂਸ਼ੀ ਰਾਮ ਜੀ ਦਾ ਪ੍ਰੀਨਿਰਵਾਣ ਦਿਵਸ ਜਿਹੜਾ ਵਾ ਬੁਹਜਨ ਸਮਾਜ ਪਾਰਟੀ ਵੱਲੋਂ ਵਿਸ਼ੇਸ਼ ਪੱਧਰ ਤੇ, ਵੱਡੇ ਪੱਧਰ ਦੇ ਉੱਤੇ ਫਿਲੌਰ ਵਿਖੇ ਮਨਾਇਆ ਜਾ ਰਿਹਾ, ਜਿਸ ਸੰਬੰਧ ਦੇ ਵਿੱਚ ਬੁਹਜਨ ਸਮਾਜ ਪਾਰਟੀ ਦੇ ਦਸੂਹੇ ਤੋਂ ਸਾਡੇ ਸਾਰੇ ਵਰਕਰ, ਸਤਿਕਾਰਯੋਗ ਵਰਕਰ ਅਤੇ ਸਾਡੀ ਟੀਮ ਦੇ ਸਤਿਕਾਰਯੋਗ ਮੇਰੇ ਨਾਲ ਮੈਂਬਰ, ਉਹਨਾਂ ਦਾ ਮੈਂ ਧੰਨਵਾਦ ਕਰਦਾ ਹਾਂ। ਮੇਰੇ ਨਾਲ ਇਸ ਸਮੇਂ ਸਾਡੇ ਵੀਰ ਜੀ, ਵੱਡੇ ਵੀਰ ਅਵਤਾਰ ਸਿੰਘ ਬਾਜਾ ਚੱਕ ਜੀ, ਹੈੱਡ ਗ੍ਰੰਥੀ ਜਸਵਿੰਦਰ ਸਿੰਘ ਜੀ, ਤਿਲਕ ਰਾਜ ਜੀ ਬਾਜਾ ਚੱਕ, ਸ਼੍ਰੀ ਰਾਮ ਲਾਲ ਜੀ ਬਾਜਾ ਚੱਕ ਤੋਂ ਅਤੇ ਸਾਡੇ ਐਕਸ ਸਾਬਕਾ ਐਮਐਲਏ ਉਮੀਦਵਾਰ ਦੇ ਛੋਟੇ ਭਰਾ ਕੈਪਟਨ ਦਰਸ਼ਨ ਸਿੰਘ ਜੀ ਅਤੇ ਸਾਡੇ ਮਾਤਾ ਜੀ ਸਤਿਕਾਰਯੋਗ ਖੈਰਾਬਾਦ ਤੋਂ, ਖੈਰਾਬਾਦੀ ਸਾਹਿਬ ਦੇ ਪਰਿਵਾਰ ਤੋਂ ਅਤੇ ਸਾਡੇ ਗੁਰੂ ਘਰ ਤਲਵਾੜਾ ਦੇ ਪ੍ਰਧਾਨ ਸ਼੍ਰੀ ਕਮਲ ਕਿਸ਼ੋਰ ਸੰਧੂ ਜੀ ਅਤੇ ਮੇਰਾ ਵੀਰ ਮਲਕੀਤ। ਇਸ ਤੋਂ ਬਾਅਦ ਮੇਰੇ ਨਾਲ ਮੇਰਾ ਵੀਰ ਬੱਬੂ ਬਾਜ, ਸਾਡੇ ਸੀਤਾ ਰਾਮ ਜੀ ਮੀਰਪੁਰ ਤੋਂ, ਭਾਜੀ ਕਮਲਜੀਤ ਸਿੰਘ ਕੈਨੇਡਾ ਵਾਲੇ ਅਤੇ ਮੇਰਾ ਵੀਰ ਰਣਜੀਤ ਸਿੰਘ ਰਤੜਾ ਜਾ ਰਹੇ ਨੇ। ਹਾਂ, ਬੇਟ ਏਰੀਆ ਤੋਂ ਵੂਮਨ ਸੈੱਲ ਦੇ ਪ੍ਰਧਾਨ ਸਾਡੇ ਕਾਂਤਾ ਜੀ, ਇਹ ਵੀ ਸਾਡੇ ਨਾਲ ਆਏ। ਭਾਈ ਜਸਵਿੰਦਰ ਜੀ, ਇਹਨਾਂ ਦਾ ਅਸੀਂ ਹੈੱਡ ਗ੍ਰੰਥੀ ਜੀ ਦਾ ਸਾਰਿਆਂ ਦਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਇਸ ਯਾਤਰਾ ਨੂੰ ਸਫਲ ਬਣਾਉਣ ਦੇ ਲਈ ਸਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਸਾਥ ਦਿੱਤਾ ਵਾ। ਇਸ ਸਮੇਂ ਅਸੀਂ ਦੋ ਬੱਸਾਂ ਭਰ ਕੇ ਲਿਜਾ ਰਹੇ ਹਾਂ। ਇਸ ਤੋਂ ਇਲਾਵਾ 10 ਸਾਡੇ ਨਾਲ ਕਾਰਾਂ ਚੱਲ ਰਹੀਆਂ ਨੇ। ਸਾਰੇ ਭੈਣ ਭਰਾਵਾਂ ਦਾ ਮੈਂ ਧੰਨਵਾਦ ਕਰਦਾ ਜਿਨ੍ਹਾਂ ਨੇ ਰੈਲੀ ਨੂੰ ਸਫਲ ਕਰਨ ਦੇ ਲਈ ਯੋਗਦਾਨ ਦਿੱਤਾ। ਜੈ ਭੀਮ, ਜੈ ਭਾਰਤ।
ਸਾਈਕਲ ਤੇ ਚੱਲ ਬੜੀ, ਕੀਤੀ ਸੀ ਤਪੱਸਿਆ, 1585 ਕੌਣ ਪੈਨ ਨਾਲ ਦੱਸਿਆ। ਸਾਈਕਲ ਤੇ ਚੱਲ ਬੜੀ, ਕੀਤੀ ਸੀ ਤਪੱਸਿਆ, 1585 ਕੌਣ।
ਅੱਜ ਦੇ ਇਸ ਮਹਾ ਰੈਲੀ ਦੇ ਮੰਚ ਤੇ ਬੈਠੇ ਪੰਜਾਬ ਦੇ ਲਤਾੜੇ ਹੋਏ, ਪਛਾੜੇ ਹੋਏ ਸਮਾਜ ਦੇ ਬੁਲੰਦ ਆਵਾਜ਼ ਡਾਕਟਰ ਅਵਤਾਰ ਸਿੰਘ ਜੀ ਕਰੀਮਪੁਰੀ ਸਾਹਿਬ, ਸਾਬਕਾ ਮੈਂਬਰ ਪਾਰਲੀਮੈਂਟ, ਸਾਬਕਾ ਐਮਐਲਏ, ਉਹਨਾਂ ਦੇ ਨਾਲ ਸਾਡੇ ਬਹੁਤ ਹੀ ਸਤਿਕਾਰਯੋਗ ਸਾਹਿਬ ਸ੍ਰੀ ਕਾਂਸ਼ੀ ਰਾਮ ਜੀ ਦੇ ਭੈਣ, ਭੈਣ ਕੁਲਵੰਤ ਕੌਰ ਜੀ ਸੋਲਖੀਆਂ, ਸਾਡੇ ਬਹੁਤ ਹੀ ਸਤਿਕਾਰਯੋਗ ਪੰਜਾਬ ਦੇ ਇੰਚਾਰਜ ਨਵਾਂ ਸ਼ਹਿਰ ਤੋਂ ਸਾਡੇ ਐਮਐਲਏ ਸਾਹਿਬ ਡਾਕਟਰ ਨਛੱਤਰਪਾਲ ਜੀ, ਪੰਜਾਬ ਦੇ ਇੰਚਾਰਜ ਬਹੁਤ ਹੀ ਸਤਿਕਾਰਯੋਗ ਪ੍ਰਜਾਪਤ ਸਮਾਜ ਤੋਂ ਸਾਡੇ ਭੈਣੀ ਸਾਹਿਬ ਔਰ ਪੰਜਾਬ ਦੇ ਇੰਚਾਰਜ ਕੁਲਦੀਪ ਸਿੰਘ ਜੀ ਸਰਦੂਲਗੜ੍ਹ ਸਾਹਿਬ, ਪੰਜਾਬ ਦੇ ਇੰਚਾਰਜ ਤੀਰਥ ਸਿੰਘ ਰਾਜਪੁਰਾ ਸਾਹਿਬ ਔਰ ਸਾਡੇ ਬਹੁਤ ਹੀ ਸਤਿਕਾਰਯੋਗ
ਸਾਬਕਾ ਮੁੱਖ ਮੰਤਰੀ ਉੱਤਰ ਪ੍ਰਦੇਸ਼, ਜਿਹਦੀ ਯੋਗ ਅਗਵਾਈ ਦੇ ਅੰਦਰ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਰਾਹੀਂ ਅੱਜ ਪੰਜਾਬ ਦੇ ਅੰਦਰ ਬੁਹਜਨ ਸਮਾਜ ਪਾਰਟੀ ਦੇ ਚੀਫ ਨੈਸ਼ਨਲ ਕੋਆਰਡੀਨੇਟਰ ਸ਼੍ਰੀ ਆਕਾਸ਼ ਆਨੰਦ ਜੀ, ਜਿਹੜੇ ਪੂਰੇ ਦੇਸ਼ ਦੇ ਅੰਦਰ ਨੌਜਵਾਨਾਂ ਦੀ ਦਿਲਾਂ ਦੀ ਧੜਕਣ, ਨੌਜਵਾਨਾਂ ਦੀ ਅਗਵਾਈ ਕਰ ਰਹੇ ਔਰ ਬੁਹਜਨ ਸਮਾਜ ਪਾਰਟੀ ਪੰਜਾਬ ਦੇ ਇੰਚਾਰਜ ਸ਼੍ਰੀ ਰਣਧੀਰ ਸਿੰਘ ਜੀ ਬੈਨੀਵਾਲ ਸਾਹਿਬ ਜੀ ਔਰ ਪੰਜਾਬ ਦੇ ਅੰਦਰ ਬੁਹਜਨ ਸਮਾਜ ਪਾਰਟੀ ਪੰਜਾਬ ਦੇ ਪ੍ਰਧਾਨ ਸਰਦਾਰ ਅਵਤਾਰ ਸਿੰਘ ਜੀ ਕਰੀਮਪੁਰੀ, ਜਿਨ੍ਹਾਂ ਨੇ ਬਹੁਤ ਲੰਬੇ ਸਮੇਂ ਤੋਂ ਸਾਹਿਬ ਸ਼੍ਰੀ ਕਾਂਸ਼ੀ ਰਾਮ ਜੀ ਦੇ ਨਾਲ ਚੱਲ ਕੇ ਇਸ ਦੇਸ਼ ਦੇ ਅੰਦਰ ਇਸ ਅੰਦੋਲਨ ਨੂੰ ਅੱਗੇ ਵਧਾਉਣ 'ਚ ਬਹੁਤ ਵੱਡਾ ਯੋਗਦਾਨ ਪਾਇਆ। ਸਾਡੇ ਬਹੁਤ ਸਾਰੇ ਸਤਿਕਾਰਯੋਗ ਸਾਥੀ, ਮੇਰੇ ਸਮੇਤ ਬਹੁਤ ਸਾਰੇ ਉਹ ਲੋਕ ਜਿਨ੍ਹਾਂ ਨੂੰ ਗਾਈਡ ਕਰਕੇ, ਸਮਝਾ ਕੇ ਇਸ ਅੰਦੋਲਨ ਦੇ ਵਿੱਚ ਸੰਘਰਸ਼ੀਲ ਬਣਾਇਆ। ਅੱਜ ਪੰਜਾਬ ਦੇ ਅੰਦਰ ਘਰ ਘਰ ਜਾ ਕੇ ਉਹਨਾਂ ਨੇ ਇੱਕ ਤਖਤ ਬਦਲ ਦਿਓ, ਤਾਜ ਬਦਲ ਦਿਓ, ਜੋ ਸਾਹਿਬ ਸ਼੍ਰੀ ਕਾਂਸ਼ੀ ਰਾਮ ਜੀ ਦਾ ਨਾਅਰਾ ਸੀ ਕਿ ਇਸ ਦੇਸ਼ ਦੇ ਅੰਦਰ ਇਸ ਦੇਸ਼ ਦੇ ਲੋਕਾਂ ਦੀ ਹਕੂਮਤ ਹੋਵੇ। ਅੱਜ ਫਿਲੌਰ ਦੇ ਅੰਦਰ ਬਹੁਤ ਵੱਡਾ ਵਿਸ਼ਾਲ ਜਨਤਕ ਇਕੱਠ ਸਰਦਾਰ ਅਵਤਾਰ ਸਿੰਘ ਜੀ ਕਰੀਮਪੁਰੀ ਜੀ ਦੀ ਅਗਵਾਈ ਦੇ ਵਿੱਚ ਔਰ ਤੁਹਾਡੇ ਸਾਰਿਆਂ ਦੇ ਸਹਿਯੋਗ ਦੇ ਨਾਲ ਤੇ ਬਹੁਤ ਵੱਡਾ ਉਪਰਾਲਾ ਸਾਹਿਬ ਸ਼੍ਰੀ ਕਾਂਸ਼ੀ ਰਾਮ ਜੀ ਨੂੰ ਸ਼ਰਧਾ ਸੁਮਨ ਭੇਂਟ ਕਰਨ ਲਈ ਹੋ ਰਿਹਾ। ਸਾਹਿਬ ਸ਼੍ਰੀ ਕਾਂਸ਼ੀ ਰਾਮ ਜੀ ਦਾ ਜਨਮ 15 ਮਾਰਚ 1934 ਨੂੰ ਬੁੰਗਾ ਸਾਹਿਬ ਰੋਪੜ ਪੰਜਾਬ ਦੀ ਧਰਤੀ ਤੇ ਹੋਇਆ। 1956 ਨੂੰ ਸਰਕਾਰੀ ਕਾਲਜ ਰੋਪੜ ਤੋਂ ਬੀਐਸਸੀ ਕਰਨ ਤੋਂ ਬਾਅਦ Defence Research and Development Organisation ਵਿੱਚ ਸਾਇੰਸਦਾਨ ਬਣੇ।
ਉਹਨਾਂ ਨੇ ਦੇਸ਼ ਦੀ ਸਭ ਤੋਂ ਵੱਧ ਪੜ੍ਹੇ ਲਿਖੇ ਲੋਕਾਂ ਦੀ ਜਥੇਬੰਦੀ ਦਾ All India Backward and Minority Communities Employees Federation 1971 ਚ ਬਣਾਈ, ਜਿਹਦਾ ਅੱਜ ਤੱਕ ਗਿਨੀਜ਼ ਬੁੱਕ 'ਚ ਨੈਸ਼ਨਲ ਰਿਕਾਰਡ ਹੈ। ਔਰ 6 ਦਸੰਬਰ 1981 ਨੂੰ DS4 ਦਲਿਤ ਸ਼ੋਸ਼ਿਤ ਸਮਾਜ ਸੰਘਰਸ਼ ਸਮਿਤੀ, ਜਿਹਦੇ ਨਾਲ ਲੋਕਾਂ ਨੂੰ ਲਾਮਬੰਦ ਕੀਤਾ, ਔਰ ਉਸ ਮਹਾਨ ਅਮਰ ਜਿਸ ਨੂੰ ਸਾਹਿਬ ਸ਼੍ਰੀ ਕਾਂਸ਼ੀ ਰਾਮ ਨੇ ਜਿੰਦਾ ਕੀਤਾ, ਉਹ ਮਹਾਨ ਸਾਡਾ ਕਰੋੜਾਂ ਲੋਕਾਂ ਨੂੰ ਮਾਨ ਸਨਮਾਨ ਦੀ ਜ਼ਿੰਦਗੀ ਜਿਉ ਕੇ ਦੇਣ ਵਾਲਾ ਬਾਬਾ ਸਾਹਿਬ।